ਗੁਰਦਾਸਪੁਰ ਦੇ ਪਿੰਡ ਘੁਮਾਣ ਦੇ ਦਸ਼ਮੇਸ਼ ਨਗਰ ਦੀਆਂ ਵੱਖ-ਵੱਖ ਗਲੀਆਂ 'ਚ ਗੰਦਾ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜ੍ਹਾ ਦੇਖਣ ਨੂੰ ਮਿਲ ਰਿਹਾ। ਇੱਥੇ ਵਸ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਅਤੇ ਕਈ ਵਾਰ ਵਿਭਾਗ 'ਚ ਸ਼ਿਕਾਇਤ ਕੀਤੀ, ਲੇਕਿਨ ਕੋਈ ਹੱਲ ਨਾ ਹੋਇਆ। ਇੱਥੇ ਹੀ ਸਥਾਨਕ ਵਾਸੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰਾਂ ਦੇ ਬਾਹਰ ਸੀਵਰੇਜ ਦਾ ਪਾਣੀ ਹਮੇਸ਼ਾ ਖੜ੍ਹਾ ਰਹਿੰਦਾ ਹੈ, ਜਿਸ ਨਾਲ ਜਿੱਥੇ ਉਹਨਾਂ ਲਈ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ ਅਤੇ ਜਦ ਬਾਹਰ ਜਾਣਾ ਹੋਵੇ ਤਾਂ ਉਸ ਪਾਣੀ 'ਚੋਂ ਨਿਕਲ ਕੇ ਜਾਣਾ ਪੈਂਦਾ ਹੈ ਅਤੇ ਇੱਥੋਂ ਤੱਕ ਕਿ ਇਸ ਗੰਦਗੀ ਦੀ ਵਜ੍ਹਾ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ।
ਕੀ ਹੈ ਜੀ?
ਗੁਰਮੇਜ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ?
ਕਹਿਣਾ ਚਾਹੁੰਦਾ, ਪਾਣੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ। ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਮੰਤਰੀ ਸੁਣਦਾ, ਨਾ ਕੋਈ ਐਮਐਲਏ ਸੁਣਦਾ ਤੇ ਨਾ ਕੋਈ ਦੂਜਾ ਆਪਣੇ ਸੈਕਟਰੀ ਸੁਣਦਾ। ਸੈਕਟਰੀ ਨੂੰ ਸਵੇਰੇ ਫੋਨ ਲਾਇਆ, ਐਲਐਮਏ ਕੋ ਗਏ, ਸੈਕਟਰੀ ਨੇ ਫੋਨ ਕਰਤਾ ਵਾ ਔਰ ਸੀਵਰ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ। ਤੇ ਇਹ ਬੱਚੇ ਪਾਣੀ ਉੱਦਾਂ ਚੁੱਕ ਚੁੱਕ ਕੇ ਪੀ ਜਾਂਦੇ, ਡੇਂਗੂ ਬੁਖਾਰ ਹੋ ਜਾਣਾ, ਬਿਮਾਰ ਦੇ ਸਕੂਲ ਜਾਣ ਨੂੰ ਤੰਗ ਹੋਏ ਆ ਸਾਰੇ। ਤੇ ਇਸ ਕਰਕੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ ਨਾ ਕਰੂਗਾ। ਅਸੀਂ ਧਰਨਾ ਵੀ ਲਾਵਾਂਗੇ ਸਿਰੇ ਚੌਂਕ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਆ ਕਿ ਘੁਮਾਣ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ। ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕੁ ਵਾਰੀ ਸਾਫ਼ ਕਰਾਂਗੇ? ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਵੋਟਾਂ ਲੈਣ ਆ ਜੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਰੋੜੇ ਮਾਰ ਮਾਰ ਕੇ ਭਜਾਉਣਾ ਐਤਕਾਂ। ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਵੱਡਾ ਵੀ ਆ ਜੇ ਇਹਦੇ ਤੋਂ, ਉਹਨੂੰ ਵੀ ਨਹੀਂ ਅਸੀਂ ਵੋਟ ਪਾਉਣੀ, ਕਿਉਂਕਿ ਸਾਡੀ ਹਾਲਤ ਬਹੁਤ, ਸਾਡੇ ਬੱਚਿਆਂ ਦੀ, ਸਾਡੀ ਵੀ ਮਾੜੀ ਹੋ ਚੁੱਕੀ ਆ। ਇਹ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ, ਵੋਟ ਸਾਡੀ ਉਹਨੂੰ ਹੀ ਜਾਊਗੀ। ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ। ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਆ ਤੇ ਰੋਜ਼ ਫਸੋ ਫਸਾਈ ਹੁੰਦੀ ਆ। ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਇਹ ਪਾਣੀ ਦਾ ਨਿਕਾਸ ਨਾ ਹੋਇਆ, ਇਹ ਬੱਸ ਅੱਡੇ ਅਸੀਂ ਧਰਨਾ ਲਾਵਾਂਗੇ ਸੀਵਰੇਜ ਬੋਰਡ ਬਾਰੇ, ਸੀਵਰੇਜ
ਸੀਵਰੇਜ ਬੋਰਡ ਦੇ ਵਿਰੁੱਧ,
ਸੀਵਰੇਜ ਬੋਰਡ ਦੇ ਵਿਰੁੱਧ ਅਸੀਂ ਧਰਨਾ ਲਾਵਾਂਗੇ। ਇਹ ਕਰਕੇ ਇਹ ਸਾਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਤੇ।